ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ vlog ਬਹੁਤ ਹੀ ਖਾਸ ਹੋਣ ਜਾ ਰਿਹਾ ਹੈ ਕਿਉਂਕਿ ਅੱਜ ਅਸੀਂ ਪਹੁੰਚੇ ਹਾਂ ਜੀ amritsar ਦੀ ਧਰਤੀ ਤੇ। ਜੀ ਹਾਂ, ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਸ ਪਵਿੱਤਰ ਨਗਰੀ ਦੇ ਵਿੱਚ। ਫਿਰ ਕਿਵੇਂ ਹੋ ਸਕਦਾ ਹੈ ਕਿ ਗੁਰੂ ਦੀ ਨਗਰੀ ਵਿੱਚ ਅਸੀਂ ਜਾਈਏ ਤੇ ਅਸੀਂ ਗੁਰਦੁਆਰਾ ਸਾਹਿਬ ਨਤਮਸਤਕ ਨਾ ਹੋਈਏ? ਸੋ ਸਭ ਤੋਂ ਪਹਿਲਾਂ ਅਸੀਂ ਪਹੁੰਚੇ ਜੀ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਸੁਸ਼ੋਭਿਤ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ। ਗਰਮੀ ਤੋਂ ਰਾਹਤ ਪਾਉਣ ਲਈ ਸਭ ਤੋਂ ਪਹਿਲਾਂ ਅਸੀਂ ਠੰਡਾ ਜਲ ਛਕਿਆ। ਫਿਰ ਅਸੀਂ ਦਰਬਾਰ ਸਾਹਿਬ ਅੰਦਰ ਦਾਖਲ ਹੋਏ, ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਸਜਦਾ ਕੀਤਾ। ਨਤਮਸਤਕ ਹੋਣ ਤੋਂ ਬਾਅਦ ਸੰਗਤ ਵਿੱਚ ਬੈਠ ਕੇ ਅਸੀਂ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ। ਫਿਰ ਅਸੀਂ ਪਹੁੰਚੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ, ਯਾਨੀ ਕਿ ਹਰਿਮੰਦਰ ਸਾਹਿਬ ਵਿਖੇ, ਜਿੱਥੇ ਅਸੀਂ ਸਜਦਾ ਕੀਤਾ।
ਹਰਿਮੰਦਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ, ਜੀ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ ਜੀ ਬਾਜ਼ਾਰ। ਸੋ ਇਸ ਸਮੇਂ ਆ ਜੀ ਅਸੀਂ amritsar ਦੇ ਬਾਜ਼ਾਰਾਂ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ ਸ਼ਾਮ ਦੇ ਸਮੇਂ amritsar ਦੇ ਬਾਜ਼ਾਰਾਂ ਦੀ ਰੌਣਕ। ਐਂਜਲ, ਕੀ ਗੱਲ ਹੋਈ ਹੈ ਸਾਹਿਬ, ਤੁਸੀਂ ਏਦਾਂ ਬਹਿ ਗਏ ਦੋਵੇਂ ਜਾਣੇ? ਥੱਕ ਗਏ? ਸਭ ਤੂੰ ਹੀ ਥੱਕ ਗਿਆ?
ਐਂਜਲ ਨੇ ਕੁਲਚੇ ਛੋਲੇ ਖਾਣੇ ਨੇ।
ਮੰਮਾ ਵੀ ਥੱਕ ਗਿਆ।
ਕੀ ਕਿਹਾ
ਐਂਜਲ ਨੇ ਕੁਲਚੇ ਛੋਲੇ ਖਾਣੇ ਨੇ।
ਐਂਜਲ ਨੇ? ਐਂਜਲ, ਤੂੰ ਕੁਲਚੇ ਛੋਲੇ ਖਾਣੇ ਆ? ਹੈਂ? ਚਲੋ ਵੀ ਤੈਨੂੰ ਕੁਲਚੇ ਛੋਲੇ ਖਵਾ ਦਿੰਨੇ ਆ। ਹੈਂ, ਫਿਰ ਤੇਰੇ ਚ ਕੀ ਐਨਰਜੀ ਆ ਜੂਗੀ? ਅੱਛਾ ਸਾਹਿਬ, ਦੱਸ ਕੀ ਕਰੀਏ ਵੀ ਡਿਮਾਂਡ ਆ ਗਈ ਹੈ ਕੁਲਚੇ ਛੋਲਿਆਂ ਦੀ।
ਇਹਦੇ ਵੱਲੋਂ ਆ ਗਈ ਪਰ ਮੇਰੇ ਵੱਲੋਂ ਨਹੀਂ ਆਈ।
ਤੇਰੇ ਵੱਲੋਂ ਕੀ ਡਿਮਾਂਡ ਆ?
ਮੇਰੇ ਵੱਲੋਂ ਆ ਕੋ
ਹੈ?
ਕੋਕ ਕੋਕ ਪੀਣਾ, ਕੋਕ।
ਕੋਕ।
ਮੈਂ ਤਾਂ ਜਾ।
ਹੁਣ ਲੱਗ ਗਈ ਹੈ ਜੀ ਸਾਰਿਆਂ ਨੂੰ ਭੁੱਖ, ਤੇ ਭੁੱਖ ਨੂੰ ਦੂਰ ਕਰਨ ਦੇ ਲਈ ਸਭ ਤੋਂ ਪਹਿਲਾਂ ਅਸੀਂ ਖਾਧੇ ਗੋਲ ਗੱਪੇ, ਜੋ ਕਿ ਹਰ ਪਰਿਵਾਰ ਦੇ ਹਰ ਮੈਂਬਰ ਦੀ ਪਹਿਲੀ ਪਸੰਦ ਨੇ। ਸੋ ਗੋਲ ਗੱਪੇ ਖਾਣ ਤੋਂ ਬਾਅਦ ਫਿਰ ਅਸੀਂ ਪਹੁੰਚੇ ਜੀ amritsar ਦੇ ਸਭ ਤੋਂ ਮਸ਼ਹੂਰ ਭਰਾਵਾਂ ਦੇ ਢਾਬੇ ਤੇ, ਜਿੱਥੇ ਜਾ ਕੇ ਅਸੀਂ ਖਾਧੇ ਕੁਲਚੇ ਛੋਲੇ।
ਯੰਮੀ।
ਹੂੰ ਕਿੱਦਾਂ ਲੱਗ ਰਹੀ ਹੈ? ਹੈਂ,
ਜਮੀ।
ਹੋ ਗਈ ਮਨ ਦੀ ਰੀਝ ਪੂਰੀ?
ਮੈਂ ਕਿਹਾ ਜਮਾ।
ਜਮਾ ਕੀ?
ਹੋ ਗਿਆ।
ਕਿਵੇਂ ਐਂਜਲ, ਚਾਕਲੇਟ ਸੀ ਤੇਰੀ ਫੇਵਰੇਟ?
ਚਾਕਲੇਟ ਦੇ ਅੰਦਰ ਬਹੁਤ ਫਲੇਵਰ ਸੀ, ਵਾਈਟ ਵੀ ਤੇ ਆਵਾ ਕਾਫੀ ਫਲੇਵਰ ਵੀ।
ਪੂਜਾ ਹੋ ਚੁੱਕੀ ਹੈ ਜੀ, ਸੋ ਹੁਣ ਥੋੜੀ ਬਹੁਤ ਖਰੀਦੋ ਫਰੋਖਤ ਸ਼ੁਰੂ ਹੋ ਚੁੱਕੀ ਆ। ਸੋ ਮਿਲਦੇ ਹਾਂ ਜੀ ਕੱਲ ਸਵੇਰੇ, ਕਿਉਂਕਿ ਅਜੇ ਕੱਲ ਦਾ ਦਿਨ ਵੀ ਅਸੀਂ amritsar ਦੇ ਵਿੱਚ ਹਾਂ। ਸੋ ਕੱਲ ਵੀ ਤੁਹਾਨੂੰ ਦਿਖਾਵਾਂਗੇ amritsar ਦੇ ਕੁਛ ਨਜ਼ਾਰੇ। ਸੋ ਉਦੋਂ ਤੱਕ ਸਾਡੇ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ subscribe ਕਰ ਲਓ, like ਕਰ ਲਓ, share ਕਰ ਲਓ ਤੇ ਮਿਲਦੇ ਹਾਂ ਜੀ ਕੱਲ ਸਵੇਰੇ। ਸਤਿ ਸ਼੍ਰੀ ਅਕਾਲ ਦੋਸਤੋ। ਜੀ ਹਾਂ, ਨਵੀਂ ਸਵੇਰ, ਨਵੀਂ ਰੋਸ਼ਨੀ ਤੇ ਨਵੀਂ ਊਰਜਾ। ਜੀ ਹਾਂ, ਦੂਸਰਾ ਦਿਨ amritsar ਦੇ ਵਿੱਚ ਤੇ ਅੱਜ ਅਸੀਂ ਪਹੁੰਚੇ ਹਾਂ ਜੀ ਟ੍ਰਿਲੀਅਮ ਮਾਲ ਦੇ ਵਿੱਚ। ਜੀ ਹਾਂ, ਫਿਲਮ ਦੇਖਣ ਦੇ ਲਈ ਜੱਟ ਐਂਡ ਜੂਲੀਅਟ ਥ੍ਰੀ।
ਜੂਲੀਅਟ ਜੱਟ ਦੀ ਨੀ, ਤੇਰੇ ਤੋਂ ਨਿਗਾਹ ਹਟਦੀ ਨੀ। ਇਹ ਕ੍ਰੈਡਿਟ ਤੁਹਾਨੂੰ ਜਾਂਦਾ ਹੈ ਪੁੱਤ, ਮੈਨੂੰ ਇੰਨੀ ਸੋਹਣੀ ਸਿੱਖਿਆ ਦੇਣ ਦੇ ਲਈ। ਨਹੀਂ, ਆਈ ਵਾਸ ਤਾਂ ਮੇਲ ਚੁੱਪ ਕਰ ਤੂੰ। ਜੇ ਤੂੰ ਨੱਚੇ ਨਾ ਮੇਰੇ ਨਾਲ ਗੋਰੀਏ ਨਾ ਆਪਾਂ ਨੂੰ।
ਪੁੱਤ, ਚਾਹੀਦੀ ਤਾਂ ਹੈ, ਪਰ ਆਪਾਂ ਉਹਦੇ ਥੱਲੇ ਕਿਉਂ ਲੱਗੀਏ?
ਹੈ?
ਆਪਾਂ ਇਹ ਗੱਲ ਉਹ ਤੋਂ ਕਹਾਉਣੀ।
ਜਿਉਂ ਹੀ ਫਿਲਮ ਆਪਣੀ ਸਮਾਪਤੀ ਵੱਲ ਵਧਣ ਲੱਗੀ, ਹਰਸਿਮਰਪਾਲ ਆਪਣੀ ਜਗ੍ਹਾ ਤੋਂ ਉੱਠੀ ਤੇ ਉਸਨੇ ਸਿਨੇਮਾ ਘਰ ਦੇ ਵਿੱਚ ਹੀ ਡਾਂਸ ਕਰਕੇ ਕੀਤੀ ਖੂਬ ਮਸਤੀ।
ਜੱਟੀਏ ਦਸ ਮੰਗੇ ਸੌ ਦਵਾਂ, ਜੋ ਮੰਗੇ ਉਹ ਦਵਾਂ, ਗੱਲਾਂ ਚ ਗਿਰੋ।
ਫਿਲਮ ਹੋ ਗਈ ਹੈ ਸਮਾਪਤ ਤੇ ਹੁਣ ਅਸੀਂ ਟ੍ਰਿਲੀਅਮ ਮਾਲ ਦੇ ਵਿੱਚ ਕੀਤੀ ਖੂਬ ਜ਼ਿਆਦਾ ਮਸਤੀ ਤੇ ਸਾਹਿਬ ਸਿੰਘ ਨੇ ਕੀਤਾ ਫੁੱਲ ਇੰਜੋਏ। ਹੁਣ ਲੱਗ ਗਈ ਹੈ ਜੀ ਸਾਨੂੰ ਸਾਰਿਆਂ ਨੂੰ ਭੁੱਖ ਤੇ ਅਸੀਂ ਪਹੁੰਚ ਗਏ ਹਾਂ ਕੇਸ਼ਵ ਦੇ ਢਾਬੇ ਤੇ, ਜਿੱਥੇ ਅਸੀਂ ਖਾਵਾਂਗੇ ਲੱਛੇਦਾਰ ਨਾਨ। ਸੋ ਤੁਸੀਂ ਇਸੇ ਤਰੀਕੇ ਨਾਲ ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ subscribe ਕਰ ਲਓ, like ਤੇ share ਕਰਨਾ ਵੀਡੀਓ ਨੂੰ ਨਾ ਭੁੱਲਿਓ। ਇਸੇ ਤਰੀਕੇ ਨਾਲ ਵਧੀਆ ਵਧੀਆ ਵੀਡੀਓਜ਼ ਤੁਹਾਨੂੰ ਦਿਖਾਉਂਦੇ ਰਵਾਂਗੇ। ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ, ਟਾਟਾ।